ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਕਲਮੂਹੀ ਨੂੰਹ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਪੱਚੀ ਵਰ੍ਹੇ ਹੋ ਗਏ ਉਹਦੇ ਵਿਆਹ ਨੂੰ, ਪੂਰੇ ਪੱਚੀ ਵਰ੍ਹੇ। ਇਹਨਾਂ ਪੱਚੀ ਵਰ੍ਹਿਆਂ 'ਚ ਬਹੁਤ ਕੁਝ ਬਦਲ ਗਿਆ ਸੀ। ਉਹਦੇ ਸੱਸ ਸਹੁਰਾ ਦੋਵੇਂ ਰੱਬ ਨੂੰ ਪਿਆਰੇ ਹੋ ਗਏ ਸਨ ਤੇ ਉਸਨੇ ਆਪਣਾ ਵੱਡਾ ਪੁੱਤ ਵਿਆਹ ਕੇ ਘਰ ਨੂੰਹ ਲੈ ਆਂਦੀ ਸੀ। ਸੰਦਰਭ ਬਦਲ ਗਏ ਸਨ ਤੇ ਨਾਲ ਹੀ ਰਿਸ਼ਤੇ ਵੀ। ਹੁਣ ਉਹ ਆਪ ਸੱਸ ਬਣ ਗਈ ਸੀ, ਪਰ ਜੋ ਨਹੀਂ ਬਦਲਿਆ ਸੀ ਤਾਂ ਰਿਸ਼ਤਿਆਂ ਦਾ ਤਣਾਅ। ਅਕਸਰ ਹੀ ਉਹ ਆਂਢ ਗੁਆਂਢ 'ਚ ਆਪਣੀਆਂ ਹਮ ਉਮਰ ਤੀਵੀਆਂ 'ਚ ਬੈਠੀ ਕਹਿੰਦੀ, ਇਹ ਕਲਮੂਹੀ ਜਦੋਂ ਦੀ ਘਰ ਆਈ ਹੈ, ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕਰ ਦਿੱਤਾ। ਇਹ ਡੈਣ ਤਾਂ ਚਾਹੁੰਦੀ ਏ ਬਸ ਇਹ ਦੋ ਹੀ ਰਹਿਣ ਘਰ 'ਚ, ਬਾਕੀ ਟੱਬਰ ਜਾਏ ਢੱਠੇ ਖੂਹ 'ਚ। ਪਤਾ ਨਹੀਂ ਕਿਹੋ ਜਿਹੇ ਨੰਗ ਘਰ ਦੀ ਆਈ ਏ। ਉਦੋਂ ਉਹਨੂੰ ਕਦੀ ਚੇਤਾ ਨਾ ਆਉਂਦਾ ਕਿ ਉਹਦੀ ਸੱਸ ਵੀ ਕਦੇ ਉਸ ਨੂੰ ਇਹੋ ਹੀ ਲਫ਼ਜ਼ ਆਖਿਆ ਕਰਦੀ ਸੀ, ਬਿਲਕੁਲ ਇਹੋ ਹੀ ਲਫ਼ਜ਼। Thank you. Please like, share and subscribe.